ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਸਾਡੇ YouTube channel ਉੱਪਰ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਅੱਜ ਪਿੰਦਰ ਨਵ ਹੁਣਾਂ ਵੱਲੋਂ ਸਾਨੂੰ ਸਾਰੀ ਟੀਮ ਨੂੰ ਗਿਫਟ ਮਿਲੇ ਆ ਤੇ ਉਹਦੀ ਓਪਨਿੰਗ ਕਰਨੀ ਆ, ਤੇ ਉਸ ਤੋਂ ਪਹਿਲਾਂ ਮੈਂ ਸੋਚਿਆ ਠਹਿਰ ਕੇ ਕਰਦੀ ਆ, ਪਰ ਇਹ ਜਿਹੜਾ ਸਾਡਾ ਜਵਾਕ ਹੈ ਨਾ, ਇਹਨੂੰ ਛੇਤੀ ਨਾਲ ਗਿਫਟ ਖੋਲਣ ਦੀ ਪਈ ਆ ਤੇ ਕਰਦ ਲੈ ਕੇ ਆਇਆ ਕਿ ਮੰਮਾ ਛੇਤੀ ਖੋਲ, ਛੇਤੀ ਖੋਲ। ਮੈਂ ਚੱਲ ਖੋਲ ਹੀ ਦੇਣੀ ਆ, ਛੇਤੀ ਖੋਲਦੀ ਆ। ਵੇਖੋ, ਚਲੋ ਜੀ, ਗਿਫਟ ਕਰੀਏ ਓਪਨਿੰਗ। ਆ ਵੇਖੋ, ਮੈਂ ਖੋਲਣ ਡਈ ਆ। ਮੰਮਾ ਖੋਲ, ਮੰਮਾ ਖੋਲ, ਛੇਤੀ ਖੋਲ। ਜਿੱਦਾਂ ਇਹਦੇ ਲਈ ਪਤਾ ਨਹੀਂ ਕੀ ਵਿੱਚ ਸਪੈਸ਼ਲ ਹੈ ਨਾ। ਮੰਮਾ ਖੋਲ, ਮੰਮਾ ਖੋਲ। ਹਾਂ, ਚਲੋ ਜੀ। ਹਾਂ, ਆ ਵੇਖੋ। ਆ ਓ, ਇਹਨੂੰ ਪਿੱਛੋਂ ਖੋਲੋ। ਚਲੋ ਚਲੋ ਚਲੋ। ਇਹਨੂੰ ਛੇਤੀ ਨਾਲ ਗਿਫਟ ਖੋਲਣ ਦੀ ਪੈ ਗਈ ਕਿ ਜਿਹੜਾ ਗਿਫਟ ਮਿਲਿਆ ਨਾ, ਪਹਿਲਾਂ ਖੋਲ ਕੇ ਵੇਖ ਲਈਏ ਵੀ ਵਿੱਚ ਕੀ ਆ। ਲਾਈਟ ਨਹੀਂ ਹੈਗੀ। ਓਏ, ਡਿਨਰ ਸੈੱਟ।
ਓਏ ਤੁਪਾ।
ਚੂਪਾ ਵੀ ਹੈਗਾ। ਆਹੋ, ਇਹ ਛੇਤੀ ਨਾਲ ਖੋਲ ਕੇ ਵੇਖ ਲਈਏ ਵੀ ਪਹਿਲਾਂ ਖੋਲ ਕੇ ਵੇਖ ਲਈਏ ਵਿੱਚ ਹੈ ਕੀ ਆ।
ਠੀਕ ਹੈ ਤੇ
ਆਦਾ ਵਿੱਚ ਚਮਚਾ।
ਬਹੁਤ ਬਹੁਤ ਧੰਨਵਾਦ ਭਾਜੀ।
ਹਮ, ਹਮ, ਹਮ।
ਆਈ
ਨਹੀਂ, ਗਿਫਟ ਤਾਂ ਬਹੁਤ ਵਧੀਆ ਵਾ।
ਹਾਂ, ਗਿਫਟ ਬਹੁਤ ਵਧੀਆ ਆ।
ਆਈ ਤੁਪਾ।
ਆਈ ਚੁੱਪ।
ਖੁਸ਼ੀ ਤਾਂ ਉਹਨੂੰ ਆਈਦੀ ਆ।
ਆਹੋ,
ਆਈ ਕੀ ਆਈ
ਇਹ ਕੀ ਆ? ਗਲਾਸੀ। ਇਹ ਆਪਾਂ ਚਲੋ।
ਕੀ ਥਾ?
ਆ ਕੌਲੀਆਂ ਕਿੱਥੇ ਗਈਆਂ ਤੇਰੀਆਂ? ਆ ਥੱਲੇ ਪੜ ਗਈਆਂ ਈ। ਚਲੋ ਜੀ, ਆਜੋ ਚੱਲੀਏ ਹੁਣ। ਹੁਣ ਰੱਖ ਲਈਏ ਇਹਨਾਂ ਨੂੰ। ਹਾਂ, ਚਲੋ ਹੁਣ ਡੱਬੇ ਵੀ ਖੋਲ ਲਓ, ਉਹ ਵੀ ਵੇਖ ਲਓ। ਆਜੋ, ਮੂੰਹ ਮਿੱਠਾ ਕਰ ਲਓ ਹੁਣ। ਇਹ ਓਏ, ਤੁਹਾਡੇ ਫੇਵਰੇਟ। ਹਾਏ, ਚਲੋ ਜੀ, ਲਿਆਓ, ਹਾਂ ਮੈਨੂੰ ਦੇ ਦਿਓ, ਝੂਠਾ ਨਾ ਰੱਖਿਓ। ਚਲੋ ਚਲੋ, ਆਓ ਹੁਣ ਕਿਚਨ 'ਚ ਰੱਖ ਆਉਂਦੇ ਆ। ਇਹਨੇ ਤੇ ਨਾ ਡੱਬੇ ਖੋਲ ਕੇ ਤੇ ਫਿਰ ਵੇਖ ਕੇ, ਜਿੰਨ ਚਿਰ ਵੇਖ ਨਹੀਂ ਨਾ ਲਿਆ, ਉਨ ਚਿਰ ਹੁਣ ਚੁੱਪ ਕਰਕੇ ਬਹਿ ਗਿਆ, ਉਨ ਚਿਰ ਨਹੀਂ ਇਹਨੂੰ ਸਾਹ ਆਇਆ। ਚਲੋ ਜੀ, ਆਜੋ ਆਜੋ।
ਬੜਾ ਘੁੰਮ ਜਾ।
ਇੱਥੇ ਫਿਰ ਖੋਲ ਨਹੀਂ ਲਿਆ। ਆਹੋ ਜੀ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ।
ਜਿਹਦੇ ਚ ਬਲੌਗ
ਆਹ ਵੇਖੋ ਜੀ, ਆਹ ਸਾਡੇ ਫੇਵਰੇਟ ਆਏ ਜੇ।
ਕਹਿੰਦੇ ਵਧਾਈਆਂ ਕਾਹਦੀਆਂ ਦੇਣ ਦੇ?
ਆਹੋ, ਚਾਹ ਬਣੀ ਸੀ ਪਹਿਲਾਂ ਤੇ ਹੁਣ ਤੱਕ ਪਹਿਲਾਂ ਚਾਹ ਲਿਆਈ ਨਾ ਸਾਰੇ ਪੀਂਦੇ ਆ। ਭਾਜੀ ਬਹਿ ਜਾਓ ਚੇਅਰ ਤੇ। ਕੋਈ ਨਹੀਂ। ਹਾਂਜੀ, ਵਿਖਾ ਦਿਓ ਫੋਨ, ਵਿਖਾਇਓ ਫੋਨ 'ਚ ਹੀ।
ਲਓ ਜੀ, ਕਰੋ ਚੈੱਕ। ਓਕੇ, thank you.
ਹਾਂ, ਵਧੀਆ, ਠੀਕ ਜੀ, ਬਹੁਤ ਬਹੁਤ ਵਧਾਈਆਂ ਹੋਣ।
ਚਿਰ ਦੀ
ਆ ਵੇਖੋ, ਪਾਰਟੀ ਹੋਣ ਲੱਗੀ ਹੁਣ।
ਬੜੇ ਚਿਰ ਦੀ।
ਚਾਹ ਲੈ ਕੇ ਆਵਾਂ।
ਪੂਰੀ ਕੀਤੀ ਮਹਾਰਾਜ ਨੇ।
ਖਵਾਇਸ਼ ਪੂਰੀ ਹੋ ਗਈ ਤੁਹਾਡੀ?
ਹੋਣੀ ਵੀ ਚਾਹੀਦੀ ਹੈ।
ਲਿਆਓ ਦੀਦੀ, ਤੁਹਾਡੀ ਹੋ ਗਈ ਖਵਾਇਸ਼ ਪੂਰੀ?
ਕਮਾਈ ਅੱਗੇ ਹੁੰਦੇ।
ਹਾਂਜੀ, ਹੋ ਹੀ ਗਈ।
ਬੜੇ ਚਿਰ ਦੀ ਸੀ ਹਨਾ?
ਬੜੇ ਚਿਰ ਦੀ।
ਹਾਂ, ਚਲੋ ਹੁਣ ਨੀਂਦ ਵਧੀਆ।
ਕਰਤੀ ਪਰਮਾਤਮਾ ਨੇ। ਕਹਿੰਦੇ ਨੀਂਦ ਵਧੀਆ ਆਉਂਦੀ ਆ। ਵਧੀਆ ਹੀ ਭਾਜੀ, ਹਜੇ ਤੇ ਵਧੀਆ ਹੀ ਆਉਂਦੀ ਜੇ।
ਅਜੇ ਤੇ ਆਉਂਦੀ ਨਹੀਂ ਹੋਣੀ, ਫਿਰ ਚਲਾਉਂਦੇ ਲਾਉਂਦੇ ਰਹਿੰਦੇ ਹੋਣੇ ਨੇ, ਅਜੇ ਤੇ ਨਹੀਂ ਕਹੋ ਆਉਂਦੀ।
ਹਾਂ, ਸਹੀ ਗੱਲ ਆ, ਹਜੇ ਤੇ ਭਾਜੀ ਆਉਂਦੀ ਨਹੀਂ।
ਨਹੀਂ ਨਹੀਂ, ਵਧੀਆ।
ਸਹੀ ਗੱਲ, ਮੈਂ ਤਾਂ ਜਦੋਂ ਦਾ ਲਿਆਂਦਾ ਸੀ ਉਹ ਤੋਂ ਬਾਅਦ ਉੱਥੇ ਮਾੜਾ ਜਿਹਾ ਵੇਖਿਆ ਮੁੜ ਕੇ।
ਕਿੱਦਣ ਦਾ ਲਿਆਂਦਾ ਜੇ?
ਹਾਂਜੀ,
ਅਸੀਂ ਇਹ ਪਰਸੋਂ ਦਾ ਲਿਆਂਦਾ ਹੈ।
ਅੱਛਾ, ਠੀਕ ਆ।
ਹਾਂਜੀ, ਤੇ ਪਹਿਲਾਂ ਹੀ ਬਾਬਾ ਜੀ ਤੇ ਡੱਬਾ ਚਾੜਿਆ ਤੇ ਹੁਣ ਇੱਥੇ ਲਿਆਂਦਾ ਵਾ, ਘਰ ਨਹੀਂ ਹਜੇ ਆਪਾਂ ਮੂੰਹ ਮਿੱਠਾ ਕੀਤਾ।
ਚਲੋ ਹੁਣ ਇੱਥੋਂ ਕਰ ਲਓ।
ਕਿਉਂਕਿ ਇਹ ਫੈਮਿਲੀ ਮੈਂਬਰ ਆਪਣੇ ਸਾਰੇ ਤੇ ਜਿਹਨੇ ਬਖਸ਼ਿਸ਼ ਕੀਤੀ ਉਹ ਮਾਲਕ ਦੇ ਪਹਿਲਾਂ ਬਣਦਾ ਹੀ ਹਨਾ।
ਹਾਂਜੀ। ਨਹੀਂ, ਸਹੀ ਗੱਲ ਆ।
ਹਾਂਜੀ ਹਾਂਜੀ, ਲਓ
ਇਹ ਵੀ ਭਾਜੀ ਵੱਡੀ ਵੱਡੀ ਚੀਜ਼ ਵਾ।
ਸਹੀ ਆ।
ਸਭ ਕੁਝ ਉਹ ਦੇਣ ਵਾਲਾ ਏ।
ਹਾਂਜੀ।
ਬਿਲਕੁਲ ਜੀ, ਮਾਲਕ ਨੇ ਹਮੇਸ਼ਾ ਸਾਥ ਦਿੱਤਾ।
ਬੰਦਾ ਕੌਣ ਆ? ਨਾ ਬਸ ਲੈ ਲਿਆ।
ਲਿਆਓ ਆ, ਨਹੀਂ।
ਬਸ ਕੋਈ ਨਹੀਂ, ਮੈਂ ਲੈ।
ਅਗਮ।
ਆ ਲਓ।
ਅਗਮ, ਉਹ ਨਿਊ ਫੋਨ ਲੈ ਕੇ ਆਏ ਆਂਟੀ ਹੁਣੀ।
ਆਂਦੇ ਲੈ ਲਿਆ ਏ। ਆਹਾ।
ਅਗਲੇ ਨੇ ਵੇਖੀ ਆਏ ਆਹ ਗੁਲਾਬ ਜਾਮਣ ਲੈਂਦੇ ਤੇਰੇ ਲਈ ਪਹਿਲਾਂ
ਨਾਲੇ ਤੇਰੇ ਲਈ ਗੁਲਾਬ ਜਾਮੁਨ ਲੈ ਕੇ ਆਏ। ਚੱਪਲ ਵੇਖ ਥੋੜੀ।
ਆ ਤੇ ਮੈਂ ਸਾਡੇ ਮੁੰਡੇ ਦੇ ਬੜੇ ਫੇਵਰੇਟ ਆ।
ਸਪੈਸ਼ਲ।
ਚੱਪਲ ਚੱਪਲ ਕਿੱਧਰ ਲੈ ਕੇ ਭੱਜਾ ਫਿਰਦਾ ਵਾ?
ਉਹ ਇੱਧਰ ਹੀ।
ਕਿੱਧਰ ਭੱਜਾ ਫਿਰਦਾ ਵਾ?
ਪਤਾ ਨਹੀਂ ਕੋਈ ਕਰਨ ਦੇ।
ਰੱਖ ਲਾ, ਪਾ ਲਓ ਚੱਪਲ।
Thank you ਭਾਜੀ, ਨਾਲੇ ਹੈਪੀ ਦੀਵਾਲੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਗਿਫਟ ਦਿੱਤੇ ਤੁਸੀਂ ਸਾਰੀ ਟੀਮ ਨੂੰ ਹਨਾ।
ਬਹੁਤ ਹੀ ਸੋਹਣੇ ਗਿਫਟ ਦਿੱਤੇ ਨੇ, ਬਹੁਤ ਵਧੀਆ।
ਬਹੁਤ ਸੋਹਣੇ ਗਿਫਟ ਮਿਲੇ ਨੇ।
ਨਹੀਂ, ਮੈਨੂੰ ਤੇ ਗਿਫਟ ਵੀ ਆਪਣਾ ਤੇ ਮੈਂ ਖੋਲਿਆ ਨਹੀਂ ਆ, ਮੈਂ ਦੀਦੀ ਦਾ ਵੇਖਿਆ, ਗਿਫਟ ਬਹੁਤ ਵਧੀਆ
ਆਹ ਵੇਖੋ, ਅਸੀਂ ਤੱਕ
ਹਾਂਜੀ ਹਾਂਜੀ,
ਲੱਗਾ।
ਗਿਫਟ ਬਹੁਤ ਸੋਹਣੇ ਆ।
ਉਹਨਾਂ ਨੇ ਓਪਨ ਕਰ ਲਿਆ ਕੋਈ ਵੇਖ ਲਓ।
ਅਸੀਂ ਓਪਨ ਕਰ ਲਿਆ ਤੇ ਇਹਨਾਂ ਦੇ ਹਾਲੇ ਬੰਦ ਪਏ ਆ।
ਖੋਲ ਹੀ ਲਿਆ ਤਾਂ ਕਿੱਦਾਂ ਦੇ ਲੱਗੇ, ਵਧੀਆ ਕਿ ਨਹੀਂ ਮਾੜੇ ਮੋਟੇ?
ਹਾਂਜੀ, ਨਹੀਂ, ਬਹੁਤ ਵਧੀਆ ਗਿਫਟ ਆ।
ਮਾੜੀ ਮੋਟੀ ਗਿਫਟ ਤੇ ਗਿਫਟ ਹੀ ਹੁੰਦਾ ਹਨਾ।
ਨਹੀਂ, ਗਿਫਟ ਬਹੁਤ ਸੋਹਣੇ ਆ ਹਨਾ, ਇਹ ਕੀ ਕੰਮ ਆਉਣ ਵਾਲੇ ਆ। ਇਹਨੇ ਤੇ ਉਹਦੇ ਵਿੱਚ ਪਾਣੀ ਵੀ ਪੀ ਲਿਆ, ਮੂਰਤ ਕਰ ਲਿਆ ਤੇ ਰਸੋਈ ਵਿੱਚ ਕੰਮ ਕਰਨ ਲਾਏ ਆ ਅਸੀਂ। ਮੈਂ ਕਰ
ਮੈਂ ਚਲੋ ਤੁਸੀਂ ਗਿਫਟ ਓਪਨ ਕਰ ਹੀ ਲਓ ਤੇ ਮੈਂ ਉਹਨਾਂ ਚਿਰ ਭਾਜੀ ਨੂੰ ਪੀਜ਼ਾ ਖਵਾ ਦਿੰਦੀ।
ਨਵਾਜ਼ ਤੋਂ ਡਿਆ ਸੀ, ਕਹਿੰਦੇ ਛੇਤੀ ਗਿਫਟ ਕਰੋ ਓਪਨ। ਨਾਲੇ thank you ਬਹੁਤ ਬਹੁਤ, ਗਿਫਟ ਬਹੁਤ ਸੋਹਣਾ ਹੈ ਕਿ ਕੰਮ ਆਉਣ ਵਾਲਾ ਆ ਹਨਾ।
ਕਿੱਦਾਂ ਦਾ ਲੱਗਾ? ਅਸੀਂ ਸੋਚਿਆ ਪਤਾ ਨਹੀਂ ਕਿੱਦਾਂ ਦਾ ਲੱਗੇਗਾ, ਕਿੱਦਾਂ ਦਾ ਨਹੀਂ।
ਨਹੀਂ ਨਹੀਂ, ਇਹ ਕੀ ਚੀਜ਼ ਜਿਹੜੀ ਕੰਮ ਆਉਣ ਵਾਲੀ ਹੋਵੇ ਨਾ ਤੇ ਉਹੀ ਹਨਾ ਦੇਣੀ ਚਾਹੀਦੀ ਕਿਸੇ ਨੂੰ, ਤੇ ਚੀਜ਼ ਗਿਫਟ ਬਹੁਤ ਵਧੀਆ ਆ।
ਹਾਂਜੀ ਹਾਂ, ਇਹ ਤੇ
ਤੇ ਨਾਲੇ ਡੱਬਾ ਵੀ ਸਾਡੇ ਫੇਵਰੇਟ ਆ, ਸਾਡੇ ਮੁੰਡੇ ਦਾ ਫੇਵਰੇਟ ਆ ਤੇ ਮੈਂ ਵੀ ਉਹੀ ਖਾਂਦੀ ਆ।
Thank you. ਮੈਂ ਤਾਂ ਹੀ ਇਹੀ ਲਏ ਸੀ। ਮੈਂ ਹੀ ਇਹ ਵਾਲੀ ਚੀਜ਼ ਸਾਰੇ ਜਣੇ ਹਨਾ ਖਾ ਲੈਂਦੇ ਆ। ਕਈ ਵਾਰੀ ਕਈ ਬਰਫੀ ਲੱਡੂ ਕਈ ਖਾਂਦੇ, ਕਈ ਨਹੀਂ ਖਾਂਦੇ।
ਹਾਂਜੀ, ਇਹ ਤੇ ਗੱਲ ਹੈਗੀ ਆ। ਨਹੀਂ, ਗਿਫਟ ਵੀ ਵਧੀਆ ਸੀ ਤੇ ਸਾਰਾ ਕੁਝ ਵਧੀਆ ਆ।
Thank you, thank you.
ਚਲੋ ਠੀਕ ਆ।
ਮੈਂ ਫੁਲਕਾ ਫੜਾਵਾਂ।
ਹਾਂ, ਫੜਾਓ, ਮੈਂ ਪਕਾਉਣੀ ਹੁਣ। ਆ ਹੁਣ ਵੀਡੀਓ ਬਣਾ ਕੇ ਚੱਲੇ, ਨਾਲ ਹੀ ਸ਼ੂਟ ਸ਼ੂਟ।
ਆਪਣੇ ਮੈਂ
ਚਲੋ ਜੀ, ਚੱਲੇ ਹੁਣ।
ਨਹੀਂ ਨਹੀਂ, ਆਪਾਂ ਆ ਗਏ ਫਿਰ।
ਆ ਜਾਓ, ਆ ਜਾਓ, ਫੇਰ ਬਣਾ ਲਈਏ।
ਅਸੀਂ ਤੇ ਆਉਂਦੇ ਤੇ ਖੱਲਣ ਡੇ ਲੱਗਦਾ।
ਹਾਂਜੀ।
ਨਹੀਂ ਨਹੀਂ, ਮੈਂ ਕਹਿਣ ਡਈ ਕਿ ਜਿਹੜੀਆਂ ਦੋ ਹੋਰ ਬਣਾ ਲੈਂਦੇ ਆ।
ਆਪਾਂ ਇਹ ਸੋਚਿਆ ਨਹੀਂ, ਬਣਾਉਂਦਾ ਨਹੀਂ ਸੋਚਿਆ, ਅਸੀਂ ਸੋਚਿਆ ਵੀ ਦਿਵਾਲੀ ਘਰ ਜਾ ਕੇ ਵੀ ਮਨਾਉਣੀ ਆ, ਤੇ ਇੱਥੇ ਜਾ ਕੇ ਪਟਾਕੇ ਪਟੂਕੇ ਲਿਆਉਂਦੇ, ਇੱਥੇ ਚਲਾ ਲੈਂਦੇ ਘੜੀ।
ਆਹੋ, ਇਹ ਤੇ ਗੱਲ ਸਹੀ ਜੇ। ਨਾਲੇ ਹਨਾ, ਨਾਲੇ ਵਲੌਗ ਬਣ ਜੂ ਤੇ ਨਾਲੇ ਦੀਵਾਲੀ ਇਕੱਠੀ ਮਨਾ ਲਾਂਗੇ।
ਹਾਂ, ਇਕੱਠੀ ਮਨਾ ਲਾਂਗੇ।
ਇੱਥੇ ਹੀ ਆ ਜਾਓ ਸਾਰੇ।
ਦਿਵਾਲੀ ਚਾਰ ਜੀ ਹੁਣ ਤੇ ਫਿਰ ਹੀ ਮਨਾਉਣ ਦਾ ਮਜ਼ਾ ਆਉਂਦਾ।
ਹਾਂ ਹਾਂ,
ਚਲੋ।
ਸਾਡਾ ਬਾਈ ਤੇ ਨਵਾਜ਼ ਕੱਲੇ ਭੁੜਕਦੇ ਰਹਿੰਦੇ।
ਠੀਕ ਹੈ। ਆਹੋ, ਬਾਏ ਤੇ ਨਵਾਜ਼। ਹੁਣ ਨਾਲੇ ਮੈਂ ਦਵਾਈ ਲੈ ਕੇ ਆਵਾਂ, ਮੇਰਾ ਤੇ ਕੋਲਡ ਨਾਲ ਹੋਣ ਡਿਆ ਬੁਰਾ ਹਾਲ।
ਚਲੋ ਠੀਕ ਆ ਭਾਜੀ ਫਿਰ।
ਹਾਂਜੀ, ਚਲੋ ਠੀਕ ਹੈ, ਬਾਏ।
ਅਗਮ ਚੱਲੇ।
ਤੁਹਾਡੇ ਗਿਫਟ ਬਹੁਤ ਸੋਹਣੇ ਸੀਗੇ। ਹਾਂਜੀ।
Thank you.
ਪਾ ਕੇ ਲੈ ਆਂਦਾ ਹੀ ਨਹੀਂ।
ਹੁਣ ਵੇਖ ਲਾਂਗੇ, ਮੈਂ ਦੱਸਦਾ ਹੁਣ ਦੱਸਦਾ ਤੁਹਾਨੂੰ ਫੋਨ ਕਰਕੇ ਨਾ ਜਿੱਦਣ ਦਾ ਵੀ ਹੋਏਗਾ।
ਅੱਛਾ, ਕੋਈ ਨਹੀਂ, ਹਾਂਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਬਸ ਉਹਨਾਂ ਦਾ ਹੀ, ਉਹਨਾਂ ਕੁੜੀ ਨੂੰ ਲੈਣ ਜਾਣਾ ਤੇ ਉਹ ਕਰਕੇ ਬਸ ਜਾਣ ਜਿੱਦਣ ਉਹਨਾਂ ਆਉਣਾ ਲੈਣ।
ਹਾਂਜੀ। ਜਿੱਦਣ ਕੋਈ ਨਹੀਂ, ਜਿੱਦਣ ਵੀ ਹੋਣਾ ਸਾਨੂੰ ਦੱਸ ਦਿਓ।
ਤੇ ਬਾਕੀ ਠੀਕ ਆ।
ਹਾਂਜੀ। ਭਾਈ, ਤੁਸੀਂ ਨਹੀਂ ਪਟਾਕੇ ਲਏ?
ਹਾਂਜੀ, ਦਿੱਤੇ ਨਹੀਂ ਤੁਸੀਂ ਤਾਂ ਤੁਹਾਡਾ ਫਰਜ਼ ਬਣਦਾ ਸੀ ਪਟਾਕੇ ਦੇ ਕੇ ਇਥੋਂ ਘੱਲਦੇ ਨਾਲ ਡੱਬੇ ਤੇ ਦੇ ਦਿੱਤੇ ਆ।
ਪਟਾਕੇ ਨਹੀਂ ਲਏ ਤੁਸੀਂ? ਆਈ ਆਈ ਵੀ ਨਹੀਂ ਲਿਆਂਦੇ ਹਾਲੇ
ਕਿਉਂ ਆਂਟੀ, ਸਹੀ ਗੱਲ ਹੈ ਕਿ ਨਹੀਂ?
ਠੀਕ ਹੈ, ਠੀਕ ਹੈ, ਅਸੀਂ ਵੀ ਨਹੀਂ ਹਾਲੇ ਲਿਆਂਦੇ।
ਪਟਾਕੇ।
ਠੀਕ ਆ।
ਕੋਈ ਨਹੀਂ, ਲੈਣੇ ਆ।
ਨਹੀਂ, ਤਾਂ ਨਹੀਂ ਪਟਾਕੇ ਲਿਆਉਣੇ, ਮੇਰੇ ਚਾਚਾ ਜੀ ਦਾ ਬੇਟਾ ਏਦਾਂ ਹੋਇਆ ਵਾ।
ਤਿਆਰੀ ਕੀਤੀ।
ਉਹਦੇ ਕਰਕੇ ਫਿਰ ਥੋੜਾ ਜਿਹਾ।
ਅੱਛਾ, ਠੀਕ ਹੈ। ਇੱਥੇ ਆ ਜਿਓ, ਬਣਾ ਲਾਂਗੇ ਦੀਵਾਲੀ।
ਆ ਉਹ ਤੇ ਹੈ ਹੀ ਆ, ਚਲੋ।
ਹਾਂ,
ਵੀਡੀਓ ਤੇ ਫਿਰ ਉਹੀ ਬਣਨੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿਤੇ ਵੀ ਚਲਾਓ।
ਹਾਂ, ਉਹਦਾ ਇਹ ਆ ਵੀ ਰੋਜ਼ ਨੂੰ ਕੋਈ ਛੋਟੇ ਮੋਟੇ ਜਿਹੜੇ ਉਹਨੇ ਫਿਰ ਬੱਚਾ ਉਹਨੇ ਕਹਿਣਾ ਵਾ।
ਉਹਨੇ ਕਹਿਣਾ ਹੀ ਆ।
ਪਤਾ ਨਹੀਂ ਫਿਰ ਆਪਣੇ ਘਰਾਂ ਦੀਆਂ ਸੁੱਖਣਾ ਤੇ ਮਨਾਈ ਦੀਆਂ, ਪਰ ਜਦੋਂ ਵੇਖੀਦਾ ਨਾ
ਉਹ ਵੇਖੋ।
ਹਾਂਜੀ
ਹਾਂ, ਦੁਬਾਰੇ ਹਾਂਜੀ, ਬੜਾ ਹੁੰਦਾ ਵਾ।
ਲਾਂਭੇ ਚਾਂਭੇ ਆਲੇ ਦੁਆਲੇ, ਫਿਰ ਬੜਾ ਮਨ ਜਿਹਾ
ਹਾਂ।
ਇਹ ਤੁਹਾਨੂੰ ਪਤਾ ਬੱਚੇ ਨਹੀਂ ਮੰਨਦੇ ਹੈਗੇ, ਬੱਚੇ ਨੂੰ ਤਾਂ ਥੋੜਾ ਕਰਨਾ ਹੀ ਪੈਣਾ ਵਾ।
ਹਾਂ।
ਹਾਂਜੀ।
ਹਾਂਜੀ।
ਆਹੋ, ਇਹਨਾਂ ਨੂੰ ਤਾਂ ਕਰਨਾ ਹੀ ਪੈਣਾ।
ਆ ਬੱਚਿਆਂ ਨੇ ਤੇ ਮੰਗਣੇ ਹੀ ਆ।
ਉਹ ਗਈ ਗਈ।
ਇਹ ਤੇ ਆਖਣ ਡਿਆ ਦਾਦੀ ਪੱਕ ਕੇ ਜਾਊ ਆਜ ਪਾ ਕੇ।
ਆਓ ਵੇਖ
ਨਾਲੇ ਇਹ ਹੈ ਨਾ ਵੀ ਦੇਖੋ, ਦੁੱਖ ਨੂੰ ਦੁੱਖ ਇਹਦਾ ਸਮਝਾਂਗੇ ਤੇ ਤਾਂ ਵੀ ਹੈ ਨਾ।
ਉਹ ਵੇ ਕਿੱਥੇ ਵੜ ਗਿਆ ਜਾ ਕੇ। ਹਾਂਜੀ, ਹੁਣ ਇਹ ਕਿ ਗਾਇਕ ਵੀ ਰਾਜਵੀਰ ਜਵੰਦੇ ਵੱਲੋਂ ਐਰਕੀ ਜਸਵਿੰਦਰ ਭੱਲਾ ਹਨਾ, ਕਿੰਨੇ ਹੋਏ ਬਾਡੀ ਬਿਲਡਰ।
ਹਾਂਜੀ। ਇੱਕ ਬੋਡੀ ਫਿਲਡਰ ਆਪਣਾ ਇੱਕ ਘੁਮਾਣ ਇੰਟਰਨੈਸ਼ਨਲ ਪਲੇਅਰ ਹੀ ਵਧੀਆ ਸੀ, ਯੰਗ ਸਟਾਰ ਨੂੰ ਮਤਲਬ ਸੇਧ ਮਿਲਦੀ ਸੀ ਮੁੰਡਿਆਂ ਨੂੰ।
ਹਾਂਜੀ। ਹਾਂਜੀ।
ਦੋਵਾਂ ਦਾ ਹੀ ਹਸਪੀਟਲਾਂ ਤੇ ਇਲਜ਼ਾਮ ਲੱਗਣ ਡੇ ਆ, ਦੋਵਾਂ ਮੁੰਡਿਆਂ ਦੇ ਵੀ।
ਹਾਂਜੀ ਹਾਂਜੀ।
ਉਹ ਤਾਂ ਹੁਣ ਵੇਖੋ ਵੀ ਪ੍ਰਮਾਤਮਾ ਜਾਣਦਾ ਤੇ ਉਹਨਾਂ ਦੀ ਫੈਮਿਲੀ ਜਾਣਦੀ ਜਾਂ ਡਾਕਟਰ ਜਾਣਦੇ ਨੇ।
ਉਹ ਜਦੋਂ ਆਈ ਹੋਵੇ, ਅਸਲ ਵਿੱਚ ਜਦੋਂ ਬੰਦੇ ਦੀ ਆਈ ਹੋਵੇ ਨਾ, ਕੋਈ ਨਾ ਕੋਈ ਬਹਾਨਾ ਬਹਾਨਾ ਹੁੰਦਾ ਹਨਾ।
ਬਹਾਨਾ ਤੇ ਬਣਦਾ ਹੀ ਆ।
ਪਰ ਇਹ ਵੀ ਹਾਂ, ਘਾਟਾ ਵੱਡਾ ਹੈ, ਘਾਟਾ ਵੱਡਾ ਹੈ ਕਿਉਂਕਿ ਦੋਵੇਂ ਜਿਹੜੇ ਵਧੀਆ ਸੇਧ ਦੇਣ ਵਾਲੇ, ਜਿਹੜੇ ਇਦਾਂ ਦੇ ਚੰਦ ਇਨਸਾਨ ਨੇ ਜਿਹੜੇ ਚੰਗੀ ਸੇਧ ਦਿੰਦੇ ਆ।
ਹਾਂ, ਘਾਟਾ ਵੱਡਾ। ਵਧੀਆ ਹੈ। ਹਾਂ ਹਾਂਜੀ, ਚਲੋ ਠੀਕ ਹੈ, ਤੁਹਾਨੂੰ ਬੈਸਟ ਆਫ ਲੱਕ ਫੋਨ ਤੇ ਹਨਾ, ਵਧੀਆ ਵਧੀਆ ਗਰੋਥ ਹੋਵੇ ਤੇ ਚੈਨਲ ਚੱਲੇ।
ਠੀਕ ਨੀ? ਓਕੇ, ਸਾਰਿਆਂ ਨੂੰ thank you so much
ਹਾਂਜੀ, ਠੀਕ।
ਤੁਹਾਡੀਆਂ ਦੁਆਵਾਂ ਠੀਕ। ਚਲ ਅਰੇ ਫੋਨ ਕਿਥੋਂ ਆ?
ਤੇ ਹੈਪੀ ਦੀਵਾਲੀ ਸਾਰਿਆਂ ਨੂੰ ਫਿਰ। ਭਾਈ ਨੂੰ ਵੀ ਇੱਕ ਵਾਰੀ ਦੇ ਦਿਓ, ਭਾਈ ਛੇਤੀ ਛੇਤੀ ਜਾਏ ਨਾ ਡਿਊਟੀ ਫਿਰ ਵਾਪਸ।
ਹਾਂਜੀ, ਸਾਰਿਆਂ ਨੂੰ ਹੈਪੀ ਦੀਵਾਲੀ। ਠੀਕ ਠੀਕ, ਸਾਰਿਆਂ ਨੂੰ ਹੈਪੀ ਦੀਵਾਲੀ।